ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਸਿਲਕ ਪਸ਼ਮੀਨੇ ਦੇ ਵਿੱਚ ਸੂਟ। ਸੂਟਾਂ ਦੇ ਉੱਪਰ ਰਹੂਗੀ ਸੇਲ, ਠੀਕ ਹੈ ਜੀ। ਆ ਸਾਰੇ ਸੂਟ ਤੁਹਾਨੂੰ ਸਿਰਫ ਸੇਲ ਪ੍ਰਾਈਸ ਦੇ ਵਿੱਚ ਦਿੱਤੇ ਜਾਣੇ ਆ ਜੀ। ਸਿਲਕ ਪਸ਼ਮੀਨੇ ਦੇ ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ, ਪ੍ਰਿੰਟ ਬਹੁਤ ਸੋਹਣੇ ਰਹਿਣ ਵਾਲੇ ਆ। ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਰਡਰ ਬੁੱਕ ਕਰੋ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਸੀ, District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਲੋਕੇਸ਼ਨ ਲੈ ਸਕਦੇ ਹੋ। ਸਾਡੇ ਕੋਲ ਫੋਨ ਕਾਲ ਕਰਕੇ ਲੋਕੇਸ਼ਨ ਲੈ ਸਕਦੇ ਹੋ। ਸ਼ਾਪ ਤੇ ਵਿਜ਼ਿਟ ਕਰੋ ਐਦਾਂ ਦੇ ਸੋਹਣੇ ਸੂਟ ਲੈਣ ਦੇ ਲਈ। ਤੇ ਲਓ ਜੀ, ਪਹਿਲਾ ਸੂਟ ਚੈੱਕ ਕਰੋ। ਜੋ ਭੈਣਾਂ ਨਵੀਆਂ, ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਸਿਲਕ ਪਸ਼ਮੀਨਾ ਰਹਿਣਾ ਜੀ। ਇਹ ਡਬਲ ਟੋਨ ਦੇ ਵਿੱਚ ਰਹੂਗਾ ਜੀ। ਡਬਲ ਟੋਨ ਦੇ ਵਿੱਚ ਸਿਲਕ ਪਸ਼ਮੀਨਾ ਰਹਿਣਾ। ਪ੍ਰਿੰਟ ਚੈੱਕ ਕਰੋ ਜੀ, ਆਲ ਓਵਰ ਸੂਟ ਰਹੂਗਾ ਜੀ। ਬਹੁਤ ਹੀ ਪਿਆਰਾ। ਅੱਜ ਸੇਲ ਦਵਾਂਗੇ ਤੁਹਾਨੂੰ ਆਲ ਓਵਰ ਸੂਟਾਂ ਦੇ, ਮੈਚਿੰਗ ਸੂਟਾਂ ਦੇ। ਸਿਰਫ ਪ੍ਰਾਈਸ ਰਹਿਣੀ ਆ ਜੀ ਇਹ ਵਾਲੇ ਸੂਟ ਦੀ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ, ਠੀਕ ਹੈ ਜੀ। ਚੈੱਕ ਕਰੋ ਜੀ, 750 ਦੇ ਵਿੱਚ ਬਹੁਤ ਹੀ ਸੋਹਣੇ ਪ੍ਰਿੰਟਾਂ ਦੇ ਵਿੱਚ ਸੂਟ ਰਹਿਣ ਵਾਲੇ ਆ ਜੀ, ਠੀਕ ਹੈ ਜੀ। 750 ਦੀ ਪ੍ਰਾਈਸ ਰਹੂਗੀ। ਸਿਲਕ ਪਸ਼ਮੀਨਾ ਹੈ, ਕਲਰ ਪ੍ਰਿੰਟ ਬਹੁਤ ਸੋਹਣੇ ਮਿਲਣ ਵਾਲੇ ਤੁਹਾਨੂੰ ਅੱਜ ਦੇ ਸੂਟਾਂ ਦੇ। ਲਓ, ਕਲਰ ਤੁਹਾਨੂੰ ਚੈੱਕ ਕਰਵਾ ਦਈਏ ਜੀ। ਇੱਕ ਇਹ ਵਾਲਾ ਕਲਰ ਆਉਣਾ ਸੀ, ਇੱਕ ਇਹਦੇ ਵਿੱਚ ਆਊਗਾ ਜੀ ਮਹਿਰੂਨ ਕਲਰ। ਲਓ, ਚੈੱਕ ਕਰੋ ਜੀ, ਮਹਿਰੂਨ ਕਲਰ ਆਊਗਾ ਜੀ। ਸਟੱਫ ਬਿਲਕੁਲ ਬਹੁਤ ਫਾਈਨ ਹੈ ਜੀ, ਗਾਰੰਟੀ ਹੈ ਸਟੱਫ ਦੀ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ ਇਹਨਾਂ ਉੱਪਰ ਤੇ ਸਟੱਫ ਵੀ ਬਹੁਤ ਸੋਹਣਾ ਰਹਿਣ ਵਾਲਾ ਹੈ। ਪ੍ਰਾਈਸ ਰਹਿਣੀ ਹੈ ਸਿਰਫ 750। 750 ਦੇ ਵਿੱਚ ਤੁਸੀਂ ਲੈ ਸਕਦੇ ਹੋ। ਏਕੇ ਟੈਕਸ ਦਾ ਰਹਿਣ ਵਾਲਾ ਪਸ਼ਮੀਨਾ, ਇਹ ਸਿਲਕ ਪਸ਼ਮੀਨਾ ਏਕੇ ਟੈਕਸ ਦਾ ਰਹਿਣ ਵਾਲਾ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ 750 ਜੀ। 750 ਦੇ ਵਿੱਚ ਲੈ ਸਕਦੇ ਹੋ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ। ਲਓ, ਅਗਲਾ ਕਲਰ ਆਊਗਾ ਜੀ ਇਹਦੇ ਵਿੱਚ ਬਲੈਕ। ਲਓ ਜੀ, ਇਹ ਆਊਗਾ ਜੀ ਬਲੈਕ। ਬਲੈਕ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਬਲੈਕ ਦਾ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣੀ ਹੈ ਇਹਦੀ ਬਲੈਕ ਦੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ 750। 750 ਤੁਹਾਨੂੰ ਆਲ ਓਵਰ ਸੂਟ ਦੇਵਾਂਗੇ ਜੀ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ, ਠੀਕ ਹੈ ਜੀ। ਸ਼ਿਪਿੰਗ ਚਾਰਜ ਐਕਸਟਰਾ ਪਊਗਾ ਜੀ। ਸਿਰਫ ਜੈਨੂਅਨ ਪ੍ਰਾਈਸ ਹੈ, ਸੇਲ ਹੈ ਜੀ ਇਹਨਾਂ ਸੂਟਾਂ ਦੇ ਉੱਪਰ। ਲਓ, ਅਗਲਾ ਕਲਰ ਆਊਗਾ ਜੀ ਇਹਦੇ ਵਿੱਚ ਆਹ ਵਾਲਾ, ਬਹੁਤ ਸੋਹਣਾ ਗ੍ਰੀਨ ਜਿਹਾ ਕਲਰ ਹੈ ਜੀ। ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਲਓ, ਚੈੱਕ ਕਰੋ ਜੀ, ਇਹ ਗ੍ਰੀਨ ਜਿਹਾ ਕਲਰ ਆਊਗਾ, ਬਹੁਤ ਪਿਆਰਾ ਜਿਹਾ ਕਲਰ ਹੈ ਗ੍ਰੀਨ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 750, ਠੀਕ ਹੈ ਜੀ। ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ ਜੀ ਆਪਣਾ। ਲਓ, ਅਗਲਾ ਪ੍ਰਿੰਟ ਆਊਗਾ ਜੀ, ਡਿਫਰੈਂਟ ਪ੍ਰਿੰਟ ਦੇ ਵਿੱਚ ਰਹਿਣਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਅੰਬੀ ਵਾਲਾ ਪ੍ਰਿੰਟ ਰਹੂਗਾ ਜੀ ਇਹ। ਲਓ, ਚੈੱਕ ਕਰੋ, ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਜੀ ਪ੍ਰਿੰਟਿੰਗ ਹੈ। ਲਓ ਜੀ, ਇਹ ਵੀ ਆਲ ਓਵਰ ਸੂਟ ਰਹਿਣਾ ਜੀ, ਠੀਕ ਹੈ ਜੀ। ਇਹ ਵੀ ਆਲ ਓਵਰ ਸੂਟ ਰਹਿਣਾ ਜੀ, ਸਿਲਕ ਪਸ਼ਮੀਨਾ ਰਹਿਣ ਵਾਲਾ, ਬਹੁਤ ਸੋਹਣਾ ਸੂਟ ਰਹਿਣਾ ਸਿਲਕ ਪਸ਼ਮੀਨੇ ਦੇ ਵਿੱਚ। ਪ੍ਰਿੰਟ ਬਹੁਤ ਸੋਹਣੇ ਰਹਿਣੇ ਆ ਜੀ ਇਹਨਾਂ ਦੇ ਵਿੱਚ ਅੱਜ।
ਜੋ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਲਓ, ਅਗਲਾ ਦੇਖੋ ਜੀ, ਬਲੈਕ ਬੇਸ ਤੇ ਆਉਣਾ ਜੀ ਇਹ। ਲਓ, ਇਹ ਬਲੈਕ ਬੇਸ ਤੇ ਆਊਗਾ ਜੀ, ਚੈੱਕ ਕਰੋ ਜੀ, ਬਲੈਕ ਬੇਸ ਤੇ ਆਉਣਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਇਹਦਾ ਵੀ। ਠੀਕ ਹੈ ਜੀ, ਪ੍ਰਿੰਟਿੰਗ ਸਾਰਿਆਂ ਦੀ ਬਹੁਤ ਪਿਆਰੀ ਹੈ। ਸਿਲਕ ਪਸ਼ਮੀਨਾ ਰਹਿਣਾ ਜੀ ਇਹ। ਪ੍ਰਾਈਸ ਸਿਰਫ 750। ਮੈਚਿੰਗ ਸੂਟ ਰਹਿਣਾ, ਸੌਰੀ, ਮੈਚਿੰਗ ਵੀ ਰਹਿਣੇ ਆ ਤੇ ਆਲ ਓਵਰ ਵੀ ਰਹਿਣੇ ਆ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਕਲਰ ਬਹੁਤ ਸੋਹਣਾ ਰਹਿਣਾ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਾਈਸ ਸਿਰਫ 750 ਰਹਿਣੀ ਹੈ ਜੀ। ਸਾਰੇ ਕਲਰ ਹੀ ਬਹੁਤ ਪਿਆਰੇ ਆ ਜੀ, ਕੋਈ ਵੀ ਕਲਰ ਐਦਾਂ ਦਾ ਨਹੀਂ ਜਿਹੜਾ ਤੁਹਾਨੂੰ ਪਸੰਦ ਨਾ ਆਵੇ। ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹਿਣਾ ਸਾਰਾ ਹੀ। ਜਿਹੜਾ ਕਲਰ ਤੁਹਾਨੂੰ ਪਸੰਦ ਹੈ ਜੀ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈ, ਉਹ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ। ਪ੍ਰਾਈਸ ਇਹਨਾਂ ਦੀ ਸਿਰਫ 750 ਰਹਿਣ ਵਾਲੀ ਹੈ ਜੀ। ਲਓ, ਇੱਕ ਆਊਗਾ ਜੀ ਇਹਦੇ 'ਚ ਮਹਿਰੂਨ ਕਲਰ। ਲਓ ਜੀ, ਇੱਕ ਮਹਿਰੂਨ ਕਲਰ ਆਉਣਾ, ਇਹ ਵੀ ਬਹੁਤ ਸੋਹਣਾ ਰਹਿਣਾ ਜੀ। ਠੀਕ ਹੈ ਜੀ, ਮਹਿਰੂਨ ਕਲਰ ਹੈ, ਬਹੁਤ ਪਿਆਰਾ ਜਿਹਾ ਸੂਟ ਰਹੂਗਾ ਜੀ। ਲਓ ਜੀ, ਪ੍ਰਿੰਟਿੰਗ ਬਹੁਤ ਸੋਹਣੀ ਰਹਿਣੀ ਆ। ਲਓ, ਅਗਲਾ ਚੈੱਕ ਕਰਵਾ ਦਈਏ ਜੀ ਤੁਹਾਨੂੰ। ਅਗਲੇ ਸੂਟ ਰਹਿਣੇ ਆ ਜੀ ਮੈਚਿੰਗ। ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ, ਮੈਚਿੰਗ ਰਹੂਗਾ ਜੀ। ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 700। ਠੀਕ ਹੈ ਜੀ, ਮੈਚਿੰਗ ਸੂਟਾਂ ਦੀ ਪ੍ਰਾਈਸ 700 ਰਹਿਣੀ ਹੈ ਜੀ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਮੈਚਿੰਗ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, 700 ਦੇ ਵਿੱਚ ਲੈ ਸਕਦੇ ਹੋ। ਠੀਕ ਹੈ ਜੀ, ਇਹਦੇ ਵਿੱਚ ਦੂਸਰਾ ਕਲਰ ਆਊਗਾ ਮਹਿੰਦੀ, ਲਾਈਟ ਜਾਂ ਮਹਿੰਦੀ ਪਿਸਤਾ ਜਿਹਾ ਸ਼ੇਡ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਲਓ ਜੀ, ਇਹ ਰਹਿਣੀ ਹੈ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਰਹਿਣੀ ਹੈ। ਪ੍ਰਿੰਟਿੰਗ ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ 700 ਜੀ। 700 ਦੇ ਵਿੱਚ ਤੁਸੀਂ ਲੈ ਸਕਦੇ ਹੋ ਸਾਡੇ ਕੋਲ ਸੂਟ। ਲਓ, ਅਗਲਾ ਕਲਰ ਚੈੱਕ ਕਰੋ ਜੀ, ਇਹਦੀ ਪ੍ਰਿੰਟਿੰਗ ਦਿਖਾ ਦਿੰਦੇ ਤੁਹਾਨੂੰ। ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਰਹਿਣੀ ਹੈ ਜੀ। ਲਓ ਜੀ, ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹਦੀ ਜਿਹੜੀ ਬਾਟਮ ਰਹਿਣੀ ਹੈ ਜੀ, ਲਓ ਬਾਟਮ ਤੁਹਾਨੂੰ ਚੈੱਕ ਕਰਵਾ ਦਈਏ ਜੀ। ਲਓ ਜੀ, ਇਹ ਵਾਲੀ ਰਹਿਣੀ ਹੈ ਜੀ ਬਾਟਮ, ਬਹੁਤ ਸੋਹਣਾ ਮੈਚਿੰਗ ਸੂਟ ਰਹਿਣ ਵਾਲਾ ਜੀ। ਇਹ ਬਾਟਮ ਰਹਿਣੀ ਹੈ, ਇਹ ਸ਼ਰਟ ਰਹਿਣੀ ਹੈ ਜੀ। ਲਓ ਜੀ, ਠੀਕ ਹੈ ਜੀ, ਪ੍ਰਾਈਸ ਸਿਰਫ ਰਹਿਣੀ ਹੈ ਇਹਦੀ 700 ਰੁਪਏ। ਮੈਚਿੰਗ ਸੂਟ 700 ਰਹਿਣੀ ਹੈ ਜੀ ਤੇ ਜੋ ਆਲ ਓਵਰ ਸੂਟ ਰਹਿਣੀ ਹੈ ਜੀ, ਉਹ 750 ਰਹਿਣੀ ਹੈ ਜੀ। ਲਓ ਜੀ, ਅਗਲਾ ਕਲਰ ਚੈੱਕ ਕਰੋ, ਇਹ ਵਾਲੀ ਆਉਣੀ ਹੈ ਜੀ ਇਹਦੇ ਨਾਲ ਬਾਟਮ, ਇਹ ਮੈਚਿੰਗ ਬਾਟਮ ਆਉਣੀ ਹੈ ਜੀ। ਲਓ ਜੀ, ਠੀਕ ਹੈ ਜੀ, ਬਹੁਤ ਸੋਹਣੇ ਜਿਹੇ ਪ੍ਰਿੰਟ ਹੈ ਇਹਨਾਂ ਦੇ ਸਿਲਕ ਪਸ਼ਮੀਨੇ ਦੇ। ਲਓ ਜੀ, ਅਗਲਾ ਕਲਰ ਤੁਹਾਨੂੰ ਚੈੱਕ ਕਰਵਾ ਦਈਏ। ਇੱਕ ਇਹ ਵਾਲਾ ਕਲਰ ਆਊਗਾ ਜੀ। ਕਲਰ ਦੇਖੋ ਜੀ ਕਿੰਨਾ ਸੋਹਣਾ ਤੇ ਪ੍ਰਿੰਟ ਵੀ ਬਹੁਤ ਸੋਹਣਾ, ਸਟੱਫ ਵੀ ਬਿਲਕੁਲ ਫਾਈਨ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਲਓ, ਇਹ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ। ਠੀਕ ਹੈ ਜੀ, ਬਾਟਮ ਰਹਿਣੀ ਹੈ, ਡਬਲ ਟੋਨ ਪਸ਼ਮੀਨਾ ਰਹੂਗਾ ਜੀ, ਸਿਲਕ ਪਸ਼ਮੀਨਾ। ਲਓ ਜੀ, ਅਗਲਾ ਕਲਰ ਚੈੱਕ ਕਰੋ। ਲਓ ਜੀ, ਇਹ ਵਾਲਾ ਕਲਰ ਆਊਗਾ ਜੀ ਅਗਲਾ। ਠੀਕ ਹੈ ਜੀ, ਇਹ ਚੈੱਕ ਕਰ ਸਕਦੇ ਤੁਸੀਂ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ। ਲਓ, ਇਹ ਰਹਿਣੀ ਹੈ ਜੀ ਨਾਲ ਬਾਟਮ। ਦੇਖੋ ਜੀ, ਇਹ ਬਾਟਮ ਰਹਿਣੀ ਹੈ। ਮੈਚਿੰਗ ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਹੈ ਜੀ। ਠੀਕ ਹੈ ਜੀ, ਬਹੁਤ ਪਿਆਰੀ ਜੀ ਮੈਚਿੰਗ ਰਹਿਣੀ ਹੈ। ਪਲੇਨ ਬਾਟਮ ਰਹਿਣੀ ਹੈ ਜੀ, ਬਾਟਮਾਂ ਪਲੇਨ ਰਹਿਣ ਵਾਲੀਆਂ ਨਾਲ। ਇੱਕ ਇਹ ਆਊਗਾ ਜੀ ਮਹਿੰਦੀ ਜੀ ਸ਼ੇਡ ਵਿੱਚ, ਇਹ ਮਹਿੰਦੀ ਸ਼ੇਡ ਦੇ ਵਿੱਚ ਆਊਗੀ। ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ, ਚੈੱਕ ਕਰੋ ਜੀ। ਇਹ ਨਾਲ ਆਊਗੀ ਬਾਟਮ, ਮਹਿੰਦੀ ਬਾਟਮ। ਲਓ, ਸਿਲਕ ਪਸ਼ਮੀਨਾ ਡਬਲ ਟੋਨ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਾਈਸ ਰਹਿਣੀ ਹੈ 700 ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।